ਹਨਾ।
ਪਹਿਲਾਂ ਤਾਂ ਬਾਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਬਹੁਤ ਬਹੁਤ ਸ਼ੁਕਰੀਆ।
thank you ਵੱਡੇ ਬਾਈ। ਆਲ ਘੋਲੀਏ ਮਾੜਾ ਜਿਹਾ, ਫੁਕਰੀ ਜੀ ਲੱਗੂ। ਉਹ ਨਹੀਂ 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 ਨਹੀਂ, ਉਹ ਨਹੀਂ ਨਹੀਂ ਜਾਨਾ, ਉਹ ਨਹੀਂ ਸੁਣਿਆ, ਐ ਨਹੀਂ ਕਰਨਾ। ਹਾਂਜੀ, ਐਨਕਾਂ ਲਾ ਦਾਂ ਇਹ।
ਅੱਖਾਂ 'ਚ ਅੱਖਾਂ ਮਿਲਾਣੀਆਂ।
Thank you. ਬਾ ਹੁਣ ਨਾ ਤਾੜੀ ਮਾਰਿਓ ਭਾਈ ਬਣੇ ਯਾਰ, ਐ ਭੈੜਾ ਜਿਹਾ ਲੱਗਦਾ ਵੀ ਤਾੜੀ। ਹੋਰ ਜਮਾ ਆਰਾਮ ਨਾਲ ਬੈਠੋ ਬਾਈ ਬਣੇ, ਚਿੱਲ ਕਰੋ ਬਾ, ਐ ਸਮਝੋ ਵੀ ਘਰੇ ਬੈਠੇ ਆਪਾਂ, ਠੀਕ ਹੈ।
ਉਹਦੇ ਸ਼ੋਅ ਤੇ ਨਹੀਂ ਤਾੜੀ ਮਰਵਾਉਂਦੇ।
ਪੌਪਕਾਰਨ ਮੰਗਾ ਲੈਂਦੇ ਆ ਗਜ਼ਲ ਸਾਹਿਬ।
ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀ।
ਬਾਈ ਸਹੁੰ ਲੱਗੇ, ਮੈਂ ਨਾ ਬਾਈ ਮਤਲਬ ਉਹ ਬੰਦਿਆਂ ਨੂੰ ਸਾਰਿਆਂ ਨੂੰ ਨੋਟ ਕੀਤਾ, ਮਤਲਬ ਚਲੋ ਹੁਣ ਆਲੇ ਦੁਆਲੇ ਮਾਹੌਲ ਹੀ ਇਹ ਜਿਹਾ ਨਾ, ਨੋਟ ਕਰਨਾ ਪੈਂਦਾ। ਮਤਲਬ ਮੈਂ ਬੰਦਿਆਂ ਨੂੰ ਸਾਰਿਆਂ ਨੂੰ ਨੋਟ ਕੀਤਾ, ਮੈਂ ਤੁਹਾਡੇ ਕੰਨੀ ਦੇਖ ਕੇ ਮੈਂ ਕਿਹਾ ਯਾਰ ਬਾਈ ਗਜ਼ਲਾਂ ਗੁਜ਼ਲਾਂ ਲਿਖਦਾ ਹੋਣਾ। ਸੱਚੀ ਬਾਈ, ਬਾਈ ਬੈਠਾ ਵੀ ਐ ਪੂਰਾ ਸੀਰੀਅਸ ਵੀ तुम्हारे चश्मे पे गिरी पानी की बूंदें, ਐ ਜੇ ਕਹੂਗਾ ਬਾਈ। ਪਰ ਬਾਈ ਵਧੀਆ, ਤੁਸੀਂ ਲਾਅ ਕਰੋ ਬਾਈ, ਸਾਡੀ ਹੈਲਪ ਹੁਲਪ ਕਰ ਦਿਓ ਬਾਈ, ਤੁਹਾਡੇ ਚੈਂਬਰ ਚ ਆਵਾਂਗੇ ਅਸੀਂ ਫਸੇ ਫਸਾਏ ਕਿਸੇ ਤੋਂ।
ਮੈਨੂੰ ਲੱਗਦਾ ਇਹ ਬਾਈ ਨਾਲ ਇਕੱਲੇ ਨਾਲ ਪਹਿਲਾਂ ਹੀ।
ਹਾਂ ਬਾਈ, ਮੈਨੂੰ ਪਤਾ ਹੈ ਵੀ ਸਾਡੇ ਤੇ ਕਿਸੇ ਨਾ ਕਿਸੇ ਨੇ ਉਹੀ ਵੀ, ਜਿਵੇਂ ਸਿੱਧੂ ਬਾਈ ਕਹਿੰਦਾ ਇਹ ਜੁੱਤੀ ਬਿਨਾਂ ਜਰਾਬਾਂ ਤੋਂ ਪਾਈ ਹੈ, ਕਿਸੇ ਨਾ ਕਿਸੇ ਨੇ ਦਰਖਾਸਤ ਦੇ ਦੇਣੀ ਹੈ ਸਾਡੇ ਤੇ।
ਸਹੀ ਗੱਲ ਹੈ।